ਜਿੰਦਾਬਾਦ।
ਲੜਦੇ ਲੋਕ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹਨਾਂ ਦਾ ਕਰੋ ਸਿਆਪਾ।
ਹਾਏ ਹਾਏ, ਹਾਏ ਹਾਏ, ਹਾਏ ਹਾਏ।
ਇਹਨਾਂ ਨੂੰ ਦੱਬ ਕੇ ਪਿੱਟੋ, ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਮਰ ਗਿਆ ਬੁੱਚੜ, ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਈ ਭਾਗੋ ਦੀਆਂ ਵਾਰਸਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਵਾਂ ਭੈਣਾਂ ਦਾ ਏਕਾ।
ਜਥੇਬੰਦੀਆਂ ਉੱਥੇ ਬੈਠੇ ਸੀਗੇ, ਆਪਾਂ ਆਪਣੀ ਗੱਲ ਕਰ ਰਹੇ ਸੀਗੇ।
ਨਹੀਂ, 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 ਉਹ ਰਾਹ ਜਿਹੜੇ ਬੰਦ ਕੀਤੇ, ਉਹ ਕਿਹਨੇ ਕੀਤੇ ਆ? ਉਹਦਾ ਜਵਾਬ ਦਿਓ। ਜਿਹੜੀਆਂ ਕੰਧਾਂ ਕੱਢੀਆਂ, ਉਹ ਕਿਹਨੇ ਕੱਢੀਆਂ?
ਕੀਤੇ ਸੀ ਕਿ ਜਾਂ ਹਰਿਆਣਾ ਸਰਕਾਰ ਨੇ ਕੀਤੇ?
ਇਹ ਜਿਹੜੀਆਂ ਕੰਧਾਂ ਨੇ, ਉਹ ਤੇ ਤੁਹਾਨੂੰ ਪਤਾ ਹੀ ਆ, ਹਰਿਆਣਾ ਸਰਕਾਰ ਤੇ ਸੈਂਟਰ ਗਵਰਨਮੈਂਟ ਦੀਆਂ ਸੀਗੀਆਂ।
ਜਦੋਂ ਸਰਕਾਰ ਹਰਿਆਣਾ ਨੇ ਉਹਦੇ ਰਾਹ ਬੰਦ ਕੀਤੇ ਸੀ ਤੇ ਗੱਲਬਾਤ ਜਿਹੜੀ ਆ ਉਹ ਕੇਂਦਰ ਦੇ ਨਾਲ ਜਿਹੜੀ ਉਹ ਚੱਲ ਰਹੀ ਸੀ, ਤੇ ਜਿਹੜਾ ਭਗਵੰਤ ਮਾਨ ਸਰਕਾਰ ਨੂੰ, ਜਿਹੜਾ ਤੁਹਾਡੀ ਸਰਕਾਰ ਨੂੰ, ਜਿਹੜਾ ਉੱਥੋਂ ਜਿਹੜੇ ਸਾਡੇ ਆਗੂ ਨੇ ਜਿਹੜੇ ਗੱਲਬਾਤ ਦੇ ਬਹਾਨੇ, ਮਤਲਬ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਗੱਲਬਾਤ ਵਿੱਚ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਨਾ, ਕੀ ਉਹ ਠੀਕ ਸੀ?
ਇਹੋ ਨਹੀਂ ਗੱਲ, ਇਹ ਗੱਲ ਤੁਹਾਨੂੰ ਆਪ ਵੀ ਪਤਾ ਵੀ ਜਿੱਥੋਂ ਤੱਕ ਮੇਰੀ ਬੇਨਤੀ
ਨਹੀਂ, ਅਸੀਂ ਨਹੀਂ, ਵੇਖੋ, ਆਪਾਂ ਸਵਾਲ ਕੀਤਾ ਤੁਹਾਨੂੰ, ਆਪਾਂ ਸਵਾਲਾਂ ਦਾ ਜਵਾਬ ਲੈਣੇ ਆ।
ਜਵਾਬ ਵੀ ਦੇਣੇ ਆ।
ਮਤਲਬ ਕਹਿਣ ਦਾ ਵੀ ਇਹ ਕੀ ਇਤਿਹਾਸ ਦੇ ਵਿੱਚ ਇਦਾਂ ਦਾ ਹੋਇਆ ਕੁਝ ਕਿਤੇ ਇਦਾਂ ਵੀ ਜਿਹੜਾ ਗੱਲਬਾਤ ਵਾਸਤੇ ਸੱਦ ਕੇ ਤੇ ਉਹਨੂੰ ਬੰਦਿਆਂ ਨੂੰ ਉੱਥੋਂ ਅਰੈਸਟ ਕਰ ਲਿਆ ਗਿਆ। ਇਹ ਹਥਿਆਰਬੰਦ ਲਹਿਰਾਂ ਵੀ ਚੱਲੀਆਂ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪਰ ਇਦਾਂ ਦਾ ਪਹਿਲੀ ਵਾਰੀ ਇਦਾਂ ਹੋਇਆ। ਕੀ ਇਹ ਠੀਕ ਕੀਤਾ?
ਦੇਖੋ, ਇਹ ਤੁਹਾਡਾ ਪੁਆਇੰਟ ਆਫ ਵਿਊ ਹੈ। ਮੇਨ ਗੱਲ ਇਹ ਹੈ ਵੀ ਸੁਣੋ ਮੇਰੀ ਬੇਨਤੀ।
ਸਾਡਾ ਸਿੱਧਾ ਜਵਾਬ, ਸਾਡਾ ਸਿੱਧਾ, ਤੁਸੀਂ ਨਹੀਂ ਬੋਲਣਾ, ਤੁਸੀਂ ਨਹੀਂ ਬੋਲਣਾ, ਸਾਡਾ ਹੀ ਗੱਲ ਉਹਦਾ।
ਮੇਰੀ ਬੇਨਤੀ। ਨਹੀਂ, ਆਪਣੇ ਘਰ ਵਾਲੀ ਗੱਲ ਹੈ ਜੀ। ਨਹੀਂ, ਨਹੀਂ। ਬਹੁਤ ਸਾਰੇ ਆਪਣੇ ਸਾਰੇ ਪਰਿਵਾਰ ਨੇ, ਨਾਲੇ ਦੂਜੀ
ਨਹੀਂ, ਤੁਸੀਂ ਨਹੀਂ ਬੋਲਣਾ, ਆਪਾਂ ਜਵਾਬ ਜਦੋਂ ਤੁਹਾਡੇ ਨਾਲ ਕਰਾਂਗੇ ਉਦੋਂ ਤੁਸੀਂ ਦੇਣਾ ਜਵਾਬ। ਅਸੀਂ ਇਹਨਾਂ ਨੂੰ ਕਰਦੇ ਹਾਂ।
ਵੀ ਮੈਂ ਆਪ ਤੁਹਾਡੇ ਵਿੱਚੋਂ ਆ, ਕਿਸਾਨੀ ਚੋਂ, ਹਾਲਾਂਕਿ ਮੈਂ ਆਪ ਹੱਥ ਨਾਲ ਨਹੀਂ ਹੱਥ ਚਲਾਇਆ, ਪਰ ਮੈਨੂੰ ਇੱਕ ਕਿਸਾਨ ਦੀ ਜ਼ਿੰਦਗੀ ਪਤਾ ਵੀ ਕੀ ਆ, ਕਿਵੇਂ ਔਖੀਆਂ ਆਉਂਦੀਆਂ ਨੇ। ਸਵਾਲ ਇਹ ਆ ਵੀ ਉਹ ਭਗਵੰਤ ਮਾਨ ਜੀ ਹਮੇਸ਼ਾ ਹੀ, ਦੇਖੋ, ਉਹਨਾਂ ਦੀ ਸੋਚ ਕਿਸਾਨੀ
ਨਹੀਂ, ਨਹੀਂ, ਸਾਡਾ ਸਿੱਧਾ ਸਵਾਲ, ਸਾਡਾ ਸਿੱਧਾ ਸਵਾਲ, ਸਾਡਾ ਸਿੱਧਾ ਸਵਾਲ ਤੇ ਸਿੱਧਾ ਜਵਾਬ ਦਿਓ ਵੀ ਜੋ ਉਹਨੇ ਉਹ ਕੀਤਾ, ਉਹ ਠੀਕ ਕੀਤਾ?
ਦੇਖੋ, ਮੈਂ ਇਸ ਗੱਲ 'ਚ ਨਹੀਂ ਪੈਂਦਾ ਵੀ ਉਹਨਾਂ ਨੇ ਕੀਤਾ।
ਇਹ ਦਾ ਜਵਾਬ ਪੈਣਾ ਪਊਗਾ ਨਾ, ਵੇਖੋ, ਪੈਣਾ ਪਊਗਾ, ਤੁਸੀਂ ਉਹਦੀ ਨੁਮਾਇੰਦਗੀ ਕਰਦੇ ਹੋ।
ਨਹੀਂ, ਸਾਹਿਬ,
ਤੁਸੀਂ ਨੁਮਾਇੰਦਗੀ, ਜਿੱਥੇ ਸਰਕਾਰ ਬਣਾਈ ਆ, ਉਹਦੀ ਨੁਮਾਇੰਦਗੀ ਕਰਦੇ ਹੋ, ਉੱਥੇ ਤੁਸੀਂ ਲੋਕਾਂ ਦੀ ਵੀ ਨੁਮਾਇੰਦਗੀ ਕਰਦੇ ਹੋ। ਜੇ ਲੋਕਾਂ ਤੁਹਾਨੂੰ ਚੁਣਿਆ ਵੀ ਲੋਕਾਂ ਦੀ ਗੱਲ ਕਰੋ ਤੁਸੀਂ, ਜੇ ਤੁਸੀਂ ਲੋਕਾਂ ਦੀ ਗੱਲ ਨਹੀਂ ਕਰਨੀ, ਤਾਂ ਫਿਰ ਤੁਹਾਨੂੰ ਕਾਹਦੇ ਵਾਸਤੇ ਚੁਣਿਆ?
ਲੋਕਾਂ ਦੇ ਜਜ਼ਬਾਤ, ਲੋਕਾਂ ਦੇ ਵਿਚਾਰ ਕਿਸਾਨੀ ਵਾਸਤੇ ਹਰ ਥਾਂ ਆਪਾਂ ਕਰਕੇ ਤਿਆਰ ਨੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਪ੍ਰਧਾਨ ਬਾਬਾ ਮਸਤੂ ਅਨੂਪ ਸਿੰਘ ਸੁਲਤਾਨੀ। ਅੱਜ ਇੱਥੇ ਹੈਲਥ ਸਿਸਟਮ ਦੇ ਚੇਅਰਮੈਨ ਰਮਨ ਬਹਿਲ ਜਿਹੜੇ ਆ, ਚੋਰ ਸਿਧਵਾਂ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਜਿਹੜੀ ਲਿਆਂਦੀ ਹੈ ਇਹਨਾਂ ਨੇ, ਜਿਹੜਾ ਕਿ ਸਾਰਾ ਜਿਹੜਾ ਅਡੰਬਰ ਜਿਹੜੇ ਆ ਉਹ ਰਚੇ ਜਾ ਰਹੇ ਆ। ਤੇ ਉਹਦੇ ਵਿੱਚੋਂ ਅੱਜ ਜੋ ਸਾਡੇ KMMM ਮੋਰਚੇ ਵੱਲੋਂ ਜਿਹੜਾ ਉਹ ਫੈਸਲਾ ਕੀਤਾ ਗਿਆ ਸੀ ਕਿ ਆਪਾਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਜਿਹੜੇ ਆ ਤੇ ਅੱਜ ਤੁਸੀਂ ਸਾਰਿਆਂ ਨੇ ਦੇਖਿਆ ਵੀ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ, ਕਿਉਂਕਿ ਕੁਝ ਜਿਹੜੇ ਇਹਨਾਂ ਦੇ ਹੈਗੇ ਨੇ MLA ਜਾਂ ਹਲਕਾ ਇੰਚਾਰਜ ਨੇ, ਉਹ ਜਵਾਬ ਦੇ ਜਾਂਦੇ ਨੇ, ਪਰ ਇਹਨੇ ਸਾਡੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ। ਪਰ ਇਹ ਮੰਨਿਆ ਕਿ ਮੋਰਚਾ ਜਿਹੜਾ ਸੀ ਉਹ ਸਹੀ, ਕਿਸਾਨੀ ਵਾਸਤੇ ਜਿਹੜਾ ਲੜ ਰਹੇ ਸੀ, ਪਰ ਇਹ ਗੱਲ ਨਹੀਂ ਕਹੀ ਕਿ ਜਿਹੜਾ ਚੁੱਕਿਆ ਭਗਵੰਤ ਮਾਨ ਨੇ ਕਿ ਉਹ ਸਾਡੀ ਪਿੱਠ ਦੇ ਵਿੱਚ ਜਿਹੜਾ, ਲੋਕਾਂ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ, ਸੋ ਉਹਦੇ ਤੇ ਕਿਸੇ ਵੀ ਗੱਲ ਦਾ ਜਿਹੜਾ ਉਹ ਜਵਾਬ ਨਹੀਂ ਹੈਗਾ ਇਹਨਾਂ ਕੋਲ। ਉਹ ਅੱਜ ਵੀ, ਕਿਉਂਕਿ ਆਪਾਂ ਜਿੱਥੇ ਵੀ ਇਹ ਜਾਣਗੇ, ਉੱਥੇ ਹੀ ਇਹਨਾਂ ਦਾ ਵਿਰੋਧ ਕਰਾਂਗੇ ਤੇ ਉੱਥੇ ਹੀ ਇਹਨਾਂ ਕੋਲ ਜਿਹੜੇ ਆ ਸਵਾਲ ਹੈ ਜਿਹੜੇ ਉਹ ਕਰਨੇ ਨੇ। ਸੋ ਇਹ ਮੋਰਚਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੇ ਜਿੰਨਾ ਚਿਰ MSP guaranteed ਕਾਨੂੰਨ, ਠੀਕ ਹੈ, ਇਹਨਾਂ ਨੇ ਉੱਥੋਂ ਸਾਨੂੰ ਪਿੱਠ 'ਚ ਛੁਰਾ ਮਾਰ ਕੇ ਤੇ ਉਠਾ ਦਿੱਤਾ, ਪਰ ਮੋਰਚਾ ਜਿਹੜਾ ਉਹ ਲਗਾਤਾਰ ਇਹਦੇ ਉੱਤੇ ਜਿਹੜੀ ਆ ਗੱਲ ਚੱਲਦੀ ਰਹਿਣੀ ਆ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜੀ ਇਹ ਵਿੱਚ ਲੱਤ ਅੜਾਈ ਆ, ਹੁਣ ਇਹਦੀ ਲੱਤ ਨੂੰ ਸਿੱਧਾ ਕਰਨੇ ਪੈਣਾ। ਪਹਿਲਾਂ ਇਹਨੂੰ ਸਿੱਧਾ ਕਰਕੇ ਫੇਰ ਆਪਾਂ MSP ਵਾਲੇ ਬੰਨੇ ਜਿਹੜਾ ਕੇਂਦਰ ਦੇ ਨਾਲ ਹੋਵਾਂਗੇ। ਸੋ ਜਿੰਨਾ ਚਿਰ MSP ਨਹੀਂ ਮਿਲਦੀ, ਓਨਾ ਚਿਰ ਅਸੀਂ ਜਿਹੜਾ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।